ਨਾ ਮੰਮੀ।
ਹਾਂ।
ਮੇਰੀ ਗੱਲ ਸੁਣੋ, ਜੇ ਤੁਹਾਨੂੰ ਭਾਬੀ ਬਾਰੇ ਕੋਈ ਗੱਲ ਪਤਾ ਲੱਗ ਹੀ ਗਈ ਸੀ, ਫਿਰ ਤੁਹਾਨੂੰ ਕਿਹਨੇ ਕਿਹਾ ਸੀ ਵੀ ਤੁਸੀਂ ਤਾਈ ਕੋਲੇ ਜਾ ਕੇ ਕਰੋ? ਹੈ, ਘੱਟੋ ਘੱਟ ਮੇਰੇ ਕੋਲੇ ਇੱਕ ਵਾਰੀ ਗੱਲ ਤਾਂ ਕਰ ਲੈਂਦੇ ਕੋਈ।
ਲੈ, ਵੱਡੀ ਆ ਗਈ ਇਹ ਗੱਲਾਂ ਕਰਨ ਵਾਲੀ। ਨਾਲੇ ਮੇਰੀ ਗੱਲ ਸੁਣਨੀ, ਇਹੀਆਂ ਜਿਹੀਆਂ ਗੱਲਾਂ ਕੁੜੀਆਂ ਕਤਰੀਆਂ ਨਾਲ ਕੌਣ ਕਰਦਾ ਹੁੰਦਾ ਹੈਗਾ?
ਉਹ ਫਿਰ ਤੁਹਾਨੂੰ ਇਹ ਵੀ ਨਹੀਂ ਕਿਹਾ ਸੀ ਵੀ ਜਾ ਕੇ ਸਿੱਧਾ ਉੱਧਰ ਹੀ ਬੋਲ ਲਿਓ। ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਭਾਬੀ ਬਾਰੇ ਇਹ ਗੱਲ ਦੱਸੀ ਕਿਹਨੇ ਆ?
ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਇੰਨੀ ਖੁਸ਼ੀ ਦੀ ਗੱਲ ਐ, ਉੱਤੋਂ ਤੂੰ ਐ ਬੋਲੀ ਕਾਹਤੋਂ ਜਾਨੀ ਐ?
ਉਹ ਤਾਂ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਮੈਂ ਐਂ ਕਾਹਤੋਂ ਬੋਲਦੀ ਆ, ਪਰ ਪਹਿਲਾਂ ਤੁਸੀਂ ਮੈਨੂੰ ਦੱਸੋਗੇ ਵੀ ਇਹ ਖੁਸ਼ੀ ਦੀ ਗੱਲ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਤੇ ਤੁਹਾਨੂੰ ਦੱਸਿਆ ਕਿਹਨੇ ਆ?
ਮੈਨੂੰ ਕਿਹਨੇ ਦੱਸਣਾ ਸੀ, ਉਹ ਤਾਂ ਤੇਰੇ ਵਾਲੀ ਮਾਮੀ ਦੇ ਜਵਾਕ ਉੱਥੇ ਹਸਪਤਾਲ 'ਚ ਗਏ ਹੋਏ ਸੀ, ਉੱਥੇ ਉਹਨੂੰ ਬਾਵੇ ਵਰਗੇ ਟੱਕਰ ਗਏ, ਉੱਥੋਂ ਭਾਈ ਉਹਨੂੰ ਗੱਲ ਪਤਾ ਲੱਗ ਗਈ। ਉਹਨੇ ਮੈਨੂੰ ਫੋਨ ਕੀਤਾ ਸੀ, ਮੈਨੂੰ ਕਹਿੰਦੀ ਵੀ ਜੇ ਆਹ ਗੱਲ ਐ ਤਾਂ ਵੀ ਤੂੰ ਮਾੜਾ ਮੋਟਾ ਧਿਆਨ ਰੱਖੀਂ ਉਹਦਾ, ਹਰਮਨ ਦਾ, ਵੀ ਜਵਾਕੜੀ ਨਾਲ ਦੇਖ ਲੈ ਪਹਿਲਾਂ ਕੀ ਕੁਛ ਹੋ ਗਿਆ ਸੀ, ਹੁਣ ਨਾ ਕਿਤੇ ਉਹ ਕੁਛ ਹੋਰ ਉਹਦੇ ਨਾਲ ਇਹੋ ਜਿਹਾ ਕਰਦੇ। ਉਹ ਤਾਂ ਮੈਨੂੰ ਸੁਚੇਤ ਕਰਦੀ ਸੀਗੀ। ਉਹ ਹੁਣ ਤੇਰੀ ਤਾਈ ਚਾਚੀ ਬਾਰੇ ਜਾਣਦੀ ਹੋਈ ਐ।
ਮੰਮੀ, ਇਹ ਗੱਲ ਨਾ ਭਾਬੀ ਨੇ ਅਸਲ 'ਚ ਮੈਨੂੰ ਬਹੁਤ ਟਾਈਮ ਪਹਿਲਾਂ ਹੀ ਦੱਸਤੀ ਸੀਗੀ, ਜਦੋਂ ਉਹਦੀ ਤਬੀਅਤ ਠੀਕ ਨਹੀਂ ਸੀ, ਮੈਂ ਉਹਨੂੰ ਦਵਾਈ ਦੇਣ ਲੱਗੀ ਸੀ। ਉਹਨੇ ਮੈਨੂੰ ਮਨਾ ਕੀਤਾ ਸੀਗਾ ਵੀ ਕਿਸੇ ਨੂੰ ਨਹੀਂ ਦੱਸਣੀ ਹੈਗੀ ਇਹ ਗੱਲ, ਪਰ ਤੁਸੀਂ ਜਾ ਕੇ ਹੁਣ ਤਾਈ ਕੋਲੇ ਗੱਲ ਕਰਤੀ ਤੇ ਤਾਈ ਨੇ ਉਹਨਾਂ ਨੂੰ ਪੁੱਛ ਲਿਆ। ਹੁਣ ਭਾਬੀ ਦੇ ਮਨ 'ਚ ਨਾ ਇਹ ਡਰ ਆ ਵੀ ਕਿਤੇ ਮੈਨੂੰ ਇਹ ਗੱਲ ਪਤਾ ਸੀ, ਮੈਂ ਆ ਕੇ ਤੁਹਾਡੇ ਕੋਲੇ ਕੀਤੀ ਹੈ ਤੇ ਤੁਸੀਂ ਜਾ ਕੇ ਤਾਈ ਕੋਲੇ ਕੀਤੀ ਆ।
ਮੇਰੇ ਤਾਂ ਹਜੇ ਵੀ ਨਹੀਂ ਕੋਈ ਗੱਲ ਪੱਲੇ ਪਈ ਹੈਗੀ। ਚੱਲ ਜੇ ਮੈਂ ਤੈਨੂੰ ਵੀ ਦੱਸਤਾ ਜਾਂ ਤੇਰੀ ਤਾਈ ਕੋਲੇ ਵੀ ਗੱਲ ਕਰਤੀ, ਫੇਰ ਕੀ ਹੋ ਗਿਆ? ਉਹ ਕਿਹੜਾ ਕੋਈ ਬਗਾਨੀ ਐ?
ਉਹ ਮੰਮੀ, ਇਹੀ ਤਾਂ ਗੱਲ ਆ ਨਾ ਵੀ ਅਜੇ ਵੀਰਾ ਤੇ ਭਾਬੀ ਤਾਈ ਨੂੰ ਕੁਝ ਵੀ ਦੱਸਣਾ ਨਹੀਂ ਚਾਹੁੰਦੇ ਸੀ, ਪਰ ਤੂੰ ਉਹੀ ਕੰਮ ਕਰਤਾ, ਤੂੰ ਜਾ ਕੇ ਅਗਲੀ ਦੇ ਘਰੇ ਦੱਸ ਵੀ ਆਈ। ਹੁਣ ਭਾਬੀ ਤਾਂ ਮੈਨੂੰ ਗਲਤ ਸਮਝੂਗੀ ਨਾ ਵੀ ਮੈਂ ਇਹਦੇ ਕੋਲੇ ਗੱਲ ਕੀਤੀ ਸੀ, ਇਹਦੇ ਪਚੀ ਨਹੀਂ, ਇਹਨੇ ਸਾਡੇ ਘਰ ਤੱਕ ਫੇਰ ਮੋੜ ਕੇ ਗੱਲ ਪਹੁੰਚਾਤੀ।
ਕੁਛ ਨਹੀਂ ਕਹਿੰਦੀ ਉਹ, ਕੋਈ ਨਹੀਂ। ਜੇ ਅਗਲੀ ਵੀ ਤੈਨੂੰ ਕਹੂਗੀ ਜਾਂ ਮੈਨੂੰ ਕਹੂਗੀ, ਮੈਂ ਕਹਿ ਦੂੰਗੀ ਭਾਈ ਮੈਨੂੰ ਜਿੱਥੋਂ ਪਤਾ ਲੱਗਿਆ ਸੀਗਾ, ਮੈਂ ਥੋੜੀ ਐ ਨਾਂ ਲਊਂਗੀ ਤੇਰਾ।
ਦੇਖ ਲੈ, ਜੇ ਤੇਰੇ ਕਰਕੇ ਮੇਰੇ ਨਾਲ ਭਾਬੀ ਨਾਰਾਜ਼ ਹੋ ਗਈ ਨਾ ਤਾਂ ਦੇਖ ਲਈ, ਫੇਰ ਨਾ ਕਹੀਂ ਵੀ ਮਨਪ੍ਰੀਤ ਮੇਰੇ ਨਾਲ ਲੜਦੀ ਆ। ਨਾਲੇ ਜਦੋਂ ਕਿਸੇ ਗੱਲ ਦਾ ਬਾਹਰੋਂ ਪਤਾ ਲੱਗ ਜੇ ਨਾ, ਉਸ ਗੱਲ ਨੂੰ ਪਹਿਲਾਂ ਘਰੇ ਬੈਠ ਕੇ ਸਲਾਹ ਵੀ ਕਰ ਲਈਦੀ ਹੁੰਦੀ ਆ ਕਿਸੇ ਨਾਲ। ਐ ਨਹੀਂ ਵੀ ਮੂੰਹ ਚੱਕਿਆ ਤੇ ਅਗਲੇ ਦੇ ਘਰੇ ਜਾ ਵੜੋ ਸਿੱਧਾ।
ਹੁਣ ਤੂੰ ਸਾਰਿਆਂ ਤੋਂ ਵੱਡੀ ਸਲਾਹਕਾਰ ਹੋ ਗਈ, ਬਣ ਗਿਆ ਨਾ, ਐਵੇਂ ਮੈਨੂੰ ਮੱਤਾਂ ਨਾ ਦਿਆ ਕਰ। ਕੋਈ ਨਹੀਂ, ਕੋਈ ਕੁਛ ਨਹੀਂ ਤੈਨੂੰ ਕਹਿੰਦਾ ਹੈਗਾ। ਹਰੇਕ ਗੱਲ 'ਚ ਬਸ ਤੈਂ ਤਾਂ ਝੱਜੂ ਪਾਉਣਾ ਹੁੰਦਾ ਹੈਗਾ, ਉਹ ਪਾ ਲਿਆ ਕਰ।
ਝੱਜੂ ਨਹੀਂ ਪਾਉਂਦੀ ਮੈਂ, ਰਾਹ ਸਿਰ ਦੀ ਗੱਲ ਕਰਦੀ ਹੁੰਨੀ ਆ।
ਚੱਲ ਚੰਗਾ ਫਿਰ, ਹੁਣ ਐਡੀ ਖੁਸ਼ੀ ਦੀ ਗੱਲ ਐ, ਤੂੰ ਤਾਂ ਉਹੀ ਕਲੇਸ਼ ਪਾਈ ਬੈਠੀ ਐ।
ਉਹੀ ਸਹੀ ਗੱਲ ਆ, ਬੁੜੀਆਂ ਦੇ ਤਾਂ ਗੱਲ ਪਚਦੀ ਹੀ ਨਹੀਂ ਹੁੰਦੀ।
ਹਾਂ, ਤੇਰੇ ਤਾਂ ਬਹੁਤ ਪਚਦੀਆਂ ਨੇ।
ਉਹ ਵੀ ਦੱਸ, ਤੇਰੇ ਜਵਾਕਾਂ ਨੂੰ ਉੱਥੇ ਹਸਪਤਾਲ 'ਚ ਮਿਲ ਗਏ, ਗੱਲ ਖਤਮ, ਉੱਥੇ ਹੀ ਛੱਡ ਦੇ ਤੂੰ। ਫੋਨ ਲਾ ਕੇ ਦੱਸਦੀ ਆ ਵੱਡੀ ਮੈਡਮ।
ਚੱਲ ਫੇਰ ਕੀ ਹੋ ਗਿਆ ਜੇ ਦੱਸਤਾ, ਕੋਈ ਮਾੜਾ ਕੰਮ ਕਰਤਾ ਉਹਨੇ? ਅਗਲੀ ਨੇ ਤਾਂ ਹੀ ਕਿਹਾ ਵੀ ਭਾਈ ਉਹਦਾ ਜਵਾਕੜੀ ਦਾ ਧਿਆਨ ਰੱਖੀਂ ਤੂੰ, ਤਾਂ ਦੱਸਿਆ ਉਹਨੇ।
ਕੋਈ ਅਗਲੇ ਦੀ ਵਜ੍ਹਾ ਹੁੰਦੀ ਆ, ਉਹ ਵੀ ਘਰ ਦੇ ਹੀ ਮੈਂਬਰ ਆ, ਨਹੀਂ ਉਹ ਆਪ ਦੱਸ ਦਿੰਦੇ ਆਪਦੇ ਮੂੰਹੋਂ।
ਆ ਬੰਨੇ ਤੇਰੇ ਮੂਹਰੇ ਹੱਥ, ਮੇਰਾ ਦਿਮਾਗ ਨਾ ਖਾ, ਜਾ ਭੱਗ ਜਾ, ਪੜ ਲੈ ਜਾਂ ਕਿਸੇ ਕੰਮ ਨੂੰ ਹੱਥ ਪਾ।
ਦਿਮਾਗ ਤਾਂ ਤੁਹਾਡਾ ਪਹਿਲਾਂ ਹੀ ਨਹੀਂ ਹੈਗਾ, ਪਹਿਲਾਂ ਹੀ ਨਹੀਂ ਹੈਗਾ ਤੁਹਾਡਾ।
ਹਾਂ, ਦਿਮਾਗ ਤਾਂ ਤੂੰ ਰਹਿਣ ਨਹੀਂ ਦਿੱਤਾ, ਸਾਰਾ ਦਿਨ ਤਾਂ ਜਾਨ ਖਾਨੀ ਆ।
ਹਾਂ, ਆਓ ਮੈਂ ਤਾਂ ਚਾਰ ਬਣਾ ਲਿਆ ਤੁਹਾਡੇ ਦਿਮਾਗ ਦਾ, ਰੋਟੀ ਨਾ ਖਾਣੀ ਆ ਨਾ ਮੈਂ।
ਹਾਂ, ਬੋਲਦੀ ਦੇਖ ਲੈ, ਬੁਲਾ ਲੈ ਜਿੰਨਾ ਮਰਜੀ, ਗਾਹਾਂ ਬਗਾਨੇ ਘਰੇ ਔਖੀ ਹੋਏਗੀ ਜਿਹੜਾ ਐ ਬੋਲਦੀ ਐ। ਅਗਲਿਆਂ ਨੇ ਨਹੀਂ ਸੁਣਨੀਆਂ ਤੇਰੀਆਂ, ਮਾਂ ਨੂੰ ਤਾਂ ਸੁਣਾ ਜਾਨੀ ਐ।
ਹਾਂਜੀ, ਇੱਥੇ ਕਿਵੇਂ ਬੈਠੇ ਹੋ ਤੁਸੀਂ?
ਕੁਛ ਨਹੀਂ, ਬਸ ਉਵੇਂ ਬੈਠ ਗਈ।
ਉਹੀ ਤਾਂ ਕਾਹਨੂੰ ਬੈਠੀ ਆ। ਆਹ ਦੇਖ ਲੈ ਮੂੰਹ ਕਿਵੇਂ ਕਰਿਆ ਨਾ, ਕੀ ਹੋ ਗਿਆ? ਕੀ ਸੋਚੀ ਜਾਂਦੀ ਬੈਠੀ ਤੂੰ ਇੱਥੇ?
ਮੈਂ ਤੁਹਾਡੇ ਬਿਨਾਂ ਕਿਵੇਂ ਰਹੂੰਗੀ? ਤੁਸੀਂ ਤਾਂ ਚਲੇ ਜਾਓਗੇ ਮੈਨੂੰ ਛੱਡ ਕੇ।
ਕਮਲੀਏ, ਤੂੰ ਮੈਨੂੰ ਐਂ ਦੱਸ, ਮੈਂ ਕੋਈ ਪਹਿਲੀ ਵਾਰ ਘਰੋਂ ਬਾਹਰ ਜਾ ਰਿਹਾ ਹੈ? ਪਹਿਲਾਂ ਵੀ ਤਾਂ ਕਿੰਨੀ ਵਾਰ ਗਿਆ, ਉਦੋਂ ਵੀ ਤਾਂ ਮੇਰੇ ਬਿਨਾਂ ਰਹਿੰਦੀ ਹੁੰਦੀ ਸੀ। ਨਾਲੇ ਹੁਣ ਤਾਂ ਮਾਂ ਵੀ ਆਪਣੇ ਹੱਕ 'ਚ ਆ, ਮਾਂ ਵੀ ਤਾਂ ਸਪੋਰਟ ਕਰ ਰਹੀ ਹੈ ਨਾ ਤੈਨੂੰ।
ਮੈਨੂੰ ਪਤਾ ਹੈ ਵੀ ਮਾਂ ਆਪਣੇ ਹੱਕ 'ਚ ਹੈ। ਮੈਨੂੰ ਅੰਦਰੋਂ ਖੁਸ਼ੀ ਵੀ ਹੈ ਵੀ ਜੋ ਤੁਸੀਂ ਚਾਹੁੰਦੇ ਹੋਗੇ, ਤੁਹਾਡੀ ਜ਼ਿੰਦਗੀ ਦਾ ਮਕਸਦ ਤੁਹਾਨੂੰ ਮਿਲ ਗਿਆ। ਮੈਂ ਤੁਹਾਡੇ ਕਾਮਯਾਬ ਹੋਣ ਦੀ ਖੁਸ਼ੀ 'ਚ ਬਹੁਤ ਖੁਸ਼ ਹਾਂ, ਪਰ ਫਿਰ ਵੀ ਪਤਾ ਨਹੀਂ ਦੁੱਖ ਜਿਹਾ ਹੋ ਰਿਹਾ ਵੀ ਤੁਸੀਂ ਮੈਥੋਂ ਦੂਰ ਹੋ ਜਾਓਗੇ।
ਅੱਗੇ ਦੂਰ ਹੋ ਜਾਊਗਾ। ਉਹ ਦੂਰ ਹੁਣ ਮੈਂ ਕਿਹੜਾ ਬਾਹਰਲੇ ਦੇਸ਼ ਚੱਲਿਆ ਵੀ ਕਈ ਸਾਲ ਭਾਈ ਮੁੜ ਕੇ ਨਹੀਂ ਆਉਣਾ। ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਵੀਕ ਦੀ ਵੀਕ ਭਾਈ ਮੈਂ ਘਰ ਵਾਪਸ ਆ ਜਾ ਕਰੂੰਗਾ। ਨਾਲੇ ਮੇਰੀ ਗੱਲ ਸੁਣ ਲੈ, ਆ ਰੋਣ ਧੋਣ ਜੀ ਨਾਟਕ ਜੀ ਨਾ ਕਰ। ਨਾਟਕ ਤੋਂ ਭਾਵ ਵੀ ਮਤਲਬ ਇਹ ਹਾਲ ਜੋ ਵੀ ਤੇਰੇ ਹਾਲਾਤ ਨੇ ਨਾ, ਚੰਗਾ ਨਹੀਂ ਲੱਗਦਾ ਉਹਦੇ ਵਿੱਚ। ਮੈਂ ਨਹੀਂ ਚਾਹੁੰਦਾ ਵੀ ਆਪਣਾ ਜਵਾਕ ਵੀ ਰੋਂਦੂ ਭੁੰਦੂ ਪੈਦਾ ਹੋਵੇ, ਸਮਝਦੇ ਨੇ ਮੇਰੀ ਗੱਲ ਨੂੰ?
ਉਹ ਤਾਂ ਠੀਕ ਹੈ, ਪਰ ਮੈਨੂੰ ਐਂ ਦੱਸੋ, ਛੁੱਟੀ ਵਾਲੇ ਦਿਨ ਤਾਂ ਆ ਜਾਇਆ ਕਰੋਗੇ ਨਾ?
ਹੋ ਲੈ ਕਮਾਲ ਕਰਦੀ ਯਾਰ, ਤੈਨੂੰ ਕਿੰਨੇ ਵਾਰ ਕਿਹਾ ਵੀ ਭਾਈ ਛੁੱਟੀ ਜਿੱਦਣ ਹੋਇਆ ਕਰੂ ਨਾ, ਮੈਂ ਉਦੋਂ ਹੀ ਚੱਕ ਕੇ ਝੋਲਾ ਆਪਦਾ ਉਰੇ ਆ ਜਾ ਕਰੂੰ। ਨਾਲੇ ਹੁਣ ਤੂੰ ਇਕੱਲੀ ਥੋੜੀ ਐ, ਆ ਛੋਟਾ ਉਸਤਾਦ ਵੀ ਤੇਰੇ ਨਾਲ ਐ, ਇਹਦਾ ਤੂੰ ਧਿਆਨ ਰੱਖਣਾ ਤੇ ਇਹਨੇ ਭਾਈ ਰੱਖਣਾ ਤੇਰਾ ਧਿਆਨ, ਠੀਕ ਹੈ?
ਉਹ ਤਾਂ ਠੀਕ ਹੈ, ਪਰ ਤੁਹਾਡੇ ਬਿਨਾਂ ਰਹਿਣ ਦੀ ਆਦਤ ਜੀ ਨਾ ਹੈਗੀ ਮੈਨੂੰ।
ਉਹ ਯਾਰ ਮੈਨੂੰ ਕਿਹੜਾ ਤੁਹਾਡੇ ਦੂਰ ਰਹਿ ਕੇ ਯਾਰ ਚੰਗਾ ਲੱਗਦਾ, ਬਸ ਜਿੰਨਾ ਚਿਰ ਉੱਥੇ ਕੰਮ ਜਾਂ ਸੈੱਟ ਨਹੀਂ ਹੁੰਦਾ ਨਾ, ਓਨਾ ਚਿਰ ਆਪਾਂ ਨੂੰ ਅੱਡ ਅੱਡ ਰਹਿਣਾ ਪਊਗਾ। ਜਦੋਂ ਮੇਰਾ ਕੰਮ ਸੈੱਟ ਆ ਗਿਆ, ਫਿਰ ਤੈਨੂੰ ਤੇ ਮੰਮੀ ਨੂੰ ਮੈਂ ਉੱਥੇ ਬੁਲਾ ਲੂੰਗਾ, ਫਿਰ ਆਪਾਂ ਉੱਥੇ ਹੀ ਰਹਿਣਾ ਪੱਕਾ, ਠੀਕ ਹੈ?
ਚਲੋ ਤੁਸੀਂ ਐਂ ਦੱਸੋ, ਖਾਣਾ ਕੀ ਹੈ? ਅੱਜ ਉਹੀ ਬਣਾਉਂਗੀ ਤੁਹਾਡੇ ਲਈ।
ਜੋ ਮਰਜ਼ੀ ਬਣਾ ਦੇ ਯਾਰ, ਜੋ ਤੈਨੂੰ ਸਹੀ ਲੱਗਦਾ। ਮੀਂਹ ਜਾ ਪਿਆ ਹੋਇਆ, ਮੈਂ ਤਾਂ ਕਹਿਣਾ ਚਾਹੇ ਪਕੌੜੇ ਲਾ ਲਾ।
ਠੀਕ ਹੈ ਜੀ, ਪਕੌੜੇ ਲਾ ਦਿੰਦੀ ਹਾਂ।
ਮੇਰੀ ਗੱਲ ਸੁਣ ਲੈ, ਰਸੋਈ 'ਚ ਜਾਣ ਦਾ ਬਹਾਨਾ ਲਾ ਕੇ ਨਾ ਉੱਥੇ ਜਾ ਕੇ ਹੰਝੂ ਜੀ ਨਾ ਰੋਣ ਲੱਗ ਜੀ, ਫਿਰ ਦੇਖ ਲੈ ਭਾਈ, ਫਿਰ ਮੈਨੂੰ ਜਾਣਾ ਔਖਾ ਹੋ ਜਾਊਗਾ, ਮੇਰਾ ਵੀ ਮੂਡ ਖਰਾਬ ਹੋ ਜਾਊਗਾ।
ਉਹ ਨਾ ਦੇਖੀ ਮੈਨੂੰ ਐ ਔਖੇ ਸੌਖੇ ਸਵਾਲ ਕਰਿਆ ਕਰੋ, ਨਹੀਂ ਕਰਦੀ ਮੂਡ ਖਰਾਬ। ਹੁਣ ਮੇਰੀ ਗੱਲ ਸੁਣੋ, ਮੇਰਾ ਵੀ ਦਿਲ ਹੈ, ਦੁੱਖ ਤਾਂ ਹੁੰਦਾ ਹੀ ਹੈਗਾ।
ਉਹ ਦੁੱਖ ਤਾਂ ਹੁੰਦਾ ਕਮਲੀਏ, ਫਿਰ ਵੀ ਹੁਣ ਕੀ ਕਰੀਏ। ਚੱਲ ਕੋਈ ਮਾੜਾ ਮੋਟਾ ਰੋ ਲਈ, ਮਾੜਾ ਮੋਟਾ ਤਾਂ ਮੈਂ ਵੀ ਰੋਊਂਗਾ, ਇੱਕ ਦੂਜੇ ਤੋਂ ਦੂਰ ਜੋ ਆਪਾਂ ਹੋਵਾਂਗੇ। ਚੱਲ ਕੋਈ ਨਾ, ਆ ਜਾ ਫਿਰ। ਹੌਲੀ ਉਤਰਿਆ ਕਰਨ ਵਾਲੇ, ਤੈਨੂੰ ਕਿੰਨੇ ਵਾਰ ਕਿਹਾ ਵੀ ਪੌੜੀਆਂ ਵੀ ਨਹੀਂ ਚੜ੍ਹਨੀ ਹੈਗੀ।
ਅੱਛਾ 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 ਅੱਛਾ, ਠੀਕ ਹੈ।
ਹੋਰ ਚੱਲ ਹੌਲੀ ਹੌਲੀ ਚੱਲ।
ਹਾਂ ਹਾਂ ਦੀਦੀ, ਮੇਰੀ ਪੜ੍ਹਾਈ ਤਾਂ ਬਹੁਤ ਵਧੀਆ ਚੱਲੀ ਜਾਂਦੀ ਆ। ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਪਿੰਡ ਕਦੋਂ ਗੇੜਾ ਮਾਰਨਾ?
ਲੈ, ਪਿੰਡ ਆਉਣ ਵਾਲੀ ਕੀ ਗੱਲ ਆ, ਹੁਣ ਮੈਂ ਰੋਜ਼ ਹੀ ਪਿੰਡ ਆਈ ਜਾਊਂਗੀ। ਨਾਲੇ ਹੁਣ ਮੈਂ ਆਪਦੇ ਘਰ-ਬਾਰ ਵਾਲੀ ਹੋ ਗਈ। ਐਵੇਂ ਨਾ ਤੂੰ ਇਹੋ ਜਿਹੀਆਂ ਗੱਲਾਂ ਕਰਿਆ ਕਰ। ਨਾਲੇ ਨਾ ਤੈਨੂੰ ਜਿਹੜੀ ਗੱਲ ਦੱਸਣ ਵਾਸਤੇ ਫੋਨ ਕਰਿਆ, ਤੂੰ ਉਹ ਸੁਣ, ਤੇ ਸੁਣ ਕੇ ਤੂੰ ਬਹੁਤ ਖੁਸ਼ ਹੋਏਂਗੀ।
ਉਹ ਫਿਰ ਪਹਿਲਾਂ ਤੁਸੀਂ ਮੈਨੂੰ ਖੁਸ਼ੀ ਦੀ ਗੱਲ ਹੀ ਦੱਸ ਦਿਓ ਨਾ, ਐਵੇਂ ਗੱਲਾਂ ਬਾਤਾਂ ਜੀਆਂ ਕਰਕੇ ਟਾਈਮ ਪਾਸ ਕਰੀ ਜਾਂਦੇ ਹੋ।
ਮੈਨੂੰ ਨਾ ਜੱਸ ਨੇ ਸਕੂਟੀ ਲਿਆ ਕੇ ਦਿੱਤੀ ਆ।
ਹਾਏ ਲੈ, ਸੱਚੀ? ਲੈ ਫਿਰ ਹੁਣ ਤਾਂ ਤੈਨੂੰ ਜੀਜੂ ਨੇ ਸਕੂਟਰੀ ਲਿਆ ਕੇ ਦੇਤੀ ਨਾ, ਹੁਣ ਫਿਰ ਐਂ ਕਰ, ਨਾ ਤਾਂ ਤੂੰ ਬਾਈ ਦੇ ਮੂੰਹ ਵੱਲ ਦੇਖ, ਨਾ ਕਿਸੇ ਹੋਰ ਨੂੰ ਪੁੱਛ ਦੱਸ, ਬਸ ਆਪਦੀ ਸਕੂਟਰੀ ਚੱਕ ਤੇ ਸਾਡੇ ਕੋਲੇ ਆ ਜਾ ਹੈਂ। ਨਾਲੇ ਅਸੀਂ ਦੇਖ ਲਾਂਗੇ ਵੀ ਬਾਈ ਨੇ ਸਕੂਟਰੀ ਲਿਆ ਕੇ ਕਿਹੋ ਜਿਹੀ ਦਿੱਤੀ ਆ।
ਹਾਂ, ਉਹ ਤਾਂ ਕੋਈ ਨਹੀਂ, ਮੈਂ ਆਉਂਗੀ ਸਕੂਟੀ ਲੈ ਕੇ। ਤੂੰ ਮੈਨੂੰ ਐਂ ਦੱਸ, ਮੰਮੀ ਤੇਰੀ ਕੋਚਿੰਗ ਦੀ ਗੱਲ ਕਰਦੀ ਸੀ, ਕੀ ਬਣਿਆ ਉਹਦਾ?
ਦੀਦੀ, ਉਹਦਾ ਕੀ ਬਣਨਾ, ਮੈਂ ਤਾਂ ਤੁਹਾਡੇ ਨਾਲ ਨਾ ਕੋਈ ਗੱਲ ਹੀ ਨਹੀਂ ਕੀਤੀ। ਮੰਮੀ ਨੇ ਪਤਾ ਕੀ ਕੀਤਾ, ਤਾਈ ਕੇ ਘਰੇ ਜਾ ਕੇ ਕਹਿਤਾ ਕਿ ਮਨਪ੍ਰੀਤ ਦੀ ਫੀਸ ਭਰਨੀ ਹੈ, ਸਾਨੂੰ ਪੈਸਿਆਂ ਦੀ ਲੋੜ ਹੈ। ਫਿਰ ਬਾਵੇ ਵੀਰੇ ਹੁਣੀ ਆਪਣੇ ਘਰੇ ਆਏ, ਮੈਨੂੰ ਫੀਸ ਵਾਸਤੇ ਪੈਸੇ ਦੇ ਕੇ ਗਏ। ਸਗੋਂ ਮੈਂ ਤਾਂ ਮੰਮੀ ਨੂੰ ਲੜੀ ਸੀ ਵੀ ਤੁਹਾਨੂੰ ਕੀ ਲੋੜ ਸੀ ਤਾਈ ਕੇ ਘਰੇ ਜਾ ਕੇ ਪੈਸੇ ਮੰਗਣ ਦੀ।
ਹਾਂ, ਤੂੰ ਸਹੀ ਕੀਤਾ। ਨਾਲੇ ਮੰਮੀ ਨੂੰ ਕੀ ਲੋੜ ਸੀ ਉਹਨਾਂ ਦੇ ਘਰੇ ਜਾ ਕੇ ਪੈਸੇ ਮੰਗਣ ਦੀ? ਨਾਲੇ ਕਿੰਨੇ ਵਾਰ ਕਿਹਾ ਵੀ ਜੇ ਕੋਈ ਲੋੜ ਆ ਤਾਂ ਸਾਨੂੰ ਫੋਨ ਕਰਿਆ ਕਰ, ਨਾ ਸਾਨੂੰ ਫੋਨ ਕਰਿਆ ਤੇ ਨਾ ਸਾਨੂੰ ਦੱਸਿਆ।
ਦੀਦੀ, ਇਹ ਗੱਲ ਤਾਂ ਨਾ ਤੁਸੀਂ ਆਪਦੀ ਲਾਡਲੀ ਮਾਤਾ ਨੂੰ ਹੀ ਪੁੱਛਿਓ, ਕਿਉਂਕਿ ਜੇ ਮੈਂ ਉਹਨੂੰ ਕੁਝ ਕਹਿ ਦਿੰਨੀ ਆ, ਫਿਰ ਉਹ ਅੱਖਾਂ 'ਚੋਂ ਗਿਟ ਗਿਟ ਹੰਝੂ ਡੇਗਣ ਲੱਗ ਜਾਂਦੀ ਆ ਵੀ ਹਾਂ ਹਾਂ, ਮੈਨੂੰ ਚੰਗਾ ਮਾੜਾ ਕਾਹਤੋਂ ਕਹਿਨੀ ਆ ਉਹ। ਮੈਂ ਤਾਂ ਹੁਣ ਇਸੇ ਕਰਕੇ ਨਾ ਕੁਝ ਕਹਿੰਦੀ ਹੀ ਨਹੀਂ ਹੈਗੀ, ਚੁੱਪ ਹੀ ਰਹਿਨੀ ਆ ਆਪਦਾ।
ਚੱਲ ਕੋਈ ਨਹੀਂ, ਮੈਂ ਨਾ ਮੰਮੀ ਨਾਲ ਗੱਲ ਕਰੂੰਗੀ। ਨਾਲੇ ਤੂੰ ਫੀਸ ਕਦੋਂ ਭਰਨ ਜਾਣਾ?
ਦੀਦੀ, ਇਹੀ ਤਾਂ ਮੈਂ ਤੁਹਾਨੂੰ ਪੁੱਛਦੀ ਸੀਗੀ। ਦੇਖਿਓ, ਅੱਗੇ ਤਾਂ ਚਲੋ ਤੁਸੀਂ ਹੁੰਦੇ ਸੀ ਮੇਰੇ ਨਾਲ, ਜੇ ਆਪਾਂ ਕਿਤੇ ਜਾਣਾ ਆਉਣਾ ਹੁੰਦਾ ਸੀ ਨਾ, ਮੈਂ ਤੁਹਾਨੂੰ ਨਾਲ ਲੈ ਕੇ ਵਗ ਜਾਂਦੀ ਸੀ। ਹੁਣ ਬਾਵੇ ਵੀਰੇ ਕੇ ਘਰੇ ਵੀ ਮਾਹੌਲ ਜਿਹਾ ਠੀਕ ਜਿਹਾ ਨਹੀਂ ਚੱਲਦਾ ਪਿਆ, ਨਹੀਂ ਤਾਂ ਚੱਲ ਉਹਨੂੰ ਨਾਲ ਲੈ ਜਾਂਦੀ। ਮੈਂ ਐਂ ਕਹਿੰਦੀ ਸੀ ਵੀ ਜਾਂ ਤਾਂ 2 ਕੁ ਘੰਟੇ ਤੂੰ ਕੱਢ ਕੇ ਆ ਜਾ ਹਨਾ, ਆਪਾਂ ਦੋਨੇ ਜਾ ਕੇ ਫੀਸ ਭਰ ਆਵਾਂਗੇ। ਨਹੀਂ ਫਿਰ ਐਂ ਕਰ, ਜਸ ਬਾਈ ਨੂੰ ਭੇਜ ਦੇ, ਮੈਂ ਜਸ ਬਾਈ ਨਾਲ ਜਾ ਕੇ ਫੀਸ ਭਰ ਆਉਣੀ ਆ।
ਨਾਲੇ ਮੈਥੋਂ ਤਾਂ ਆਇਆ ਨਹੀਂ ਜਾਣਾ, ਚੱਲ ਮੈਂ ਤੇਰੇ ਭਾਜੀ ਨੂੰ ਭੇਜ ਦੂੰਗੀ। ਨਾਲੇ ਸੱਚ ਮੈਨੂੰ ਐਂ ਦੱਸ, ਬਾਵੇ ਵੀਰੇ ਨਾਲ ਕੀ ਗੱਲ ਹੋਈ ਆ?
ਬੜੀ ਲੰਬੀ ਕਹਾਣੀ ਆ, ਕਹਾਣੀ ਤਾਂ ਮੈਂ ਤੈਨੂੰ ਬਾਅਦ ਚ ਦੱਸੂੰਗੀ, ਪਰ ਮੈਂ ਤੈਨੂੰ ਇੰਨੀ ਕੁ ਹਿੰਟ ਦੇ ਦਿੰਨੀ ਆ ਵੀ ਬਾਵੇ ਵੀਰੇ ਕੇ ਘਰੇ ਨਾ ਖੁਸ਼ੀ ਆਉਣ ਵਾਲੀ ਆ ਤੇ ਆਪਾਂ ਦੋਨੇ ਭੂਆ ਬਣਨ ਵਾਲੀਆਂ।
ਹੈਂ, ਸੱਚੀ? ਇਹ ਤਾਂ ਬਹੁਤ ਖੁਸ਼ੀ ਦੀ ਗੱਲ। ਹਾਂਜੀ ਮੰਮੀ, ਆਈ।
ਬਾਵੇ ਪੁੱਤ, ਚੰਗਾ ਹੋਇਆ ਤੂੰ ਮੈਨੂੰ ਘਰੇ ਮਿਲ ਗਿਆ। ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਚੱਲ ਕਦੋਂ ਮੈਨੂੰ ਬਾਵਾ ਮਿਲੇ ਤੇ ਕਦੋਂ ਭਾਈ ਉਹਦੇ ਨਾਲ ਗੱਲਾਂ ਬਾਤਾਂ ਕਰਾਂ।
ਨਾਲੇ ਨਾ ਪੁੱਤ ਦੇਖ, ਕੱਲ ਨੂੰ ਮਨਪ੍ਰੀਤ ਨੇ ਐਡਮਿਸ਼ਨ ਕਰਾ ਕੇ ਆਉਣੀ ਐ। ਮੈਂ ਤਾਂ ਐਂ ਕਹਿਣੀ ਆ ਵੀ ਦੇਖ ਲੈ, ਇੰਨੇ ਪੈਸੇ ਲੈ ਕੇ ਜਾਊਗੀ ਬੱਸਾਂ 'ਚ, ਅੱਜ ਕੱਲ ਤੈਨੂੰ ਪਤਾ ਹੀ ਐ ਮਾਹੌਲ ਦਾ, ਵੀ ਚੱਲ ਤੂੰ ਨਾਲ ਜਾਈਂ ਪੁੱਤ ਬਣ ਕੇ, ਉਹਦੀ ਐਡਮਿਸ਼ਨ ਕਰਾਏ।
ਹਾਂ ਹਾਂ ਚਾਚੀ ਜ਼ਰੂਰ, ਕਿਉਂ ਨਹੀਂ, ਜੇ ਮੈਂ ਨਹੀਂ ਜਾਊਗਾ ਹੋਰ ਭਲਾ ਕੌਣ ਜਾਊਗਾ?
ਹਾਂ ਹੋਰ।
ਬਸ ਮੈਨੂੰ ਕੱਲ੍ਹ ਨੂੰ ਦੱਸ ਦਿਓ ਵੀ ਕਿੰਨੇ ਕੁ ਵਜੇ ਜਾਣਾ ਹੈ।
ਬਸ ਠੀਕ ਹੈ, ਕੋਈ ਨਹੀਂ, ਉਹ ਮੈਂ ਦੱਸ ਦੂੰਗੀ। ਮੈਂ ਤਾਂ ਮਨਪ੍ਰੀਤ ਨੂੰ ਕਿਹਾ ਸੀ, ਮਹਾ ਭਾਈ ਕੱਲੀ ਨਾ ਜਾਈਂ। ਕਹਿੰਦੀ ਲੈ ਮਾਂ, ਮੈਨੂੰ ਕੱਲੀ ਨੂੰ ਕਾਹਦਾ ਡਰ ਹੈ, ਮੈਂ ਤਾਂ ਵਗ ਜੂ। ਮਹਾ ਪੁੱਤ ਨਹੀਂ, ਅੱਜ ਕੱਲ ਤੈਨੂੰ ਨਹੀਂ ਪਤਾ ਮਾਹੌਲ ਕਹੇ ਜਿਹਾ ਬਾਹਰ ਦੇ, ਹਨਾ? ਤੇ ਫਿਰ ਭਾਈ ਮਾਂ ਪਿਓ ਨੂੰ ਤਾਂ ਨਾਲੇ ਫਿਰ ਫਿਕਰ ਹੁੰਦਾ ਹੀ ਹੈ ਮਗਰੋਂ ਜਵਾਕ ਦਾ।
ਹਾਂ ਚਾਚੀ ਇਹ ਗੱਲ ਤਾਂ ਹੈ, ਨਾਲੇ ਇਸ ਤਾਂ ਮਠਿਆਈ ਲਿਆ ਰੱਖੀ ਆ। ਮੈਂ ਤਾਂ ਸੋਚਿਆ ਸੀ ਵੀ ਜਦੋਂ ਚਾਚੀ ਆ ਗਈ ਨਾ, ਨਾਲ ਦੀ ਨਾਲ ਚਾਚੀ ਦਾ ਮੂੰਹ ਵੀ ਮਿੱਠਾ ਕਰਾਉਣਾ।
ਲੈ ਪੁੱਤ, ਸੁੱਖ ਨਾਲ ਮੂੰਹ ਤਾਂ ਮਿੱਠਾ ਕਰਕੇ ਜਾਊਂਗੀ। ਮੈਨੂੰ ਤਾਂ ਆਪ ਬਲਾਈ ਅੰਤਾਂ ਦਾ ਚਾਅ ਚੜਿਆ ਪਿਆਗਾ। ਬਸ ਹੁਣ ਤਾਂ ਰੱਬ ਅੱਗੇ ਆਹੀ ਅਰਦਾਸਾਂ ਕਰਦੀ ਆਂ ਵੀ ਇੱਕ ਸੋਹਣਾ ਜਿਹਾ ਖਿਡੌਣਾ ਸਾਡੇ ਘਰੇ ਆ ਜੇ, ਸੱਚੀ ਖੁਸ਼ੀਆਂ ਨਾਲ ਘਰ ਭਰ ਜੇ।
ਚਾਚੀ ਉਹ ਗੱਲ ਤਾਂ ਅੱਡ ਆ, ਜਿਹੜੀ ਚੀਜ਼ ਦਾ ਤੈਨੂੰ ਮੂੰਹ ਮਿੱਠਾ ਕਰਾਉਣਾ ਨਾ, ਉਹ ਤਾਂ ਮੇਰੀ ਨੌਕਰੀ ਲੱਗੀ ਦੀ ਖੁਸ਼ੀ 'ਚ ਕਰਾਉਣਾ ਤੇਰਾ।
ਲੈ ਫੇਰ ਤਾਂ ਪੁੱਤ ਦੂਰੀਆਂ ਵਧਾਈਆਂ ਤੈਨੂੰ। ਨਾਲੇ ਐਂ ਦੱਸ, ਤੇਰੀ ਨੌਕਰੀ ਭਲਾ ਕਿੱਥੇ ਲੱਗੀ ਐ?
ਹਾਂ ਹਾਂ ਚਾਚੀ ਤੈਨੂੰ ਵੀ ਸਵਾ ਵਧਾਈਆਂ। ਨਾਲੇ ਚਾਚੀ ਨੌਕਰੀ ਤਾਂ ਮੇਰੇ ਪਟਿਆਲੇ ਸ਼ਹਿਰ ਦੇ ਵਿੱਚ ਲੱਗੀ ਆ।
ਪੁੱਤ ਉੱਥੋਂ ਤਾਂ ਫਿਰ ਤੈਨੂੰ ਆਉਣਾ ਜਾਣਾ ਹੀ ਬਹੁਤ ਔਖਾ ਹੋ ਜਾਇਆ ਕਰੂ, ਕਿ ਰੋਜ਼ ਆਇਆ ਕਰੇਗਾ ਕਿ ਉੱਥੇ ਹੀ ਰਿਹਾ ਕਰੇਗਾ?
ਚਾਚੀ ਰੋਜ਼ ਕਿੱਥੇ ਆ ਜਾ ਕਰੂੰਗਾ, ਤੈਨੂੰ ਪਤਾ ਹੈਗਾ ਕਿੰਨੀ ਦੂਰ ਆ ਆਪਣੇ ਤੋਂ ਇੱਥੋਂ। ਬਸ ਉਹੀ ਗੱਲ ਆ, ਕਹਿੰਦੇ ਵੀ ਨੌਕਰੀ ਚੰਗੀ ਸੀਗੀ ਤਾਂ ਕਰਕੇ ਮੈਥੋਂ ਨਾ ਨਹੀਂ ਹੋਈ। ਬਾਕੀ ਰਹਿਣਾ ਤਾਂ ਮੈਨੂੰ ਉੱਥੇ ਹੀ ਪਊਗਾ। ਹਾਂ ਭਾਈ ਜਿਹੜੀ ਮੈਨੂੰ ਹਫ਼ਤੇ ਬਾਅਦ ਛੁੱਟੀ ਹੋਇਆ ਕਰੂਗੀ, ਉਦੋਂ ਮੈਂ ਜ਼ਰੂਰ ਘਰੇ ਗੇੜਾ ਮਾਰ ਕੇ ਜਾਇਆ ਕਰੂੰਗਾ।
ਚੱਲ ਪੁੱਤ ਕੋਈ ਨਹੀਂ, ਹਫ਼ਤੇ ਬਾਅਦ ਆ ਜਾਇਆ ਕਰੀ। ਮੈਂ ਤਾਂ ਆਪ ਇਹੀ ਕਹਿਣੀ ਆ ਵੀ ਰੱਬ ਭਾਈ ਸਾਰਿਆਂ ਦੇ ਧੀਆਂ ਪੁੱਤਾਂ ਦੀ ਸੁਣੇ ਹੈ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਚਲਾ ਉਹਦੇ ਪੈਰਾਂ ਸਿਰ ਖੜੇ ਹੋਣ ਤਾਂ ਪੁੱਤ ਮਾਂ ਪਿਓ ਦੀ ਆਤਮਾ ਵੀ ਠੰਡੀ ਹੋ ਜਾਂਦੀ ਹੈਗੀ। ਹੁਣ ਤੂੰ ਆਪਣੀ ਵੇਖ ਲੈ ਜਸ਼ਨ, ਕਿੰਨੀ ਜਵਾਕੜੀ ਨੇ ਮਿਹਨਤ ਕੀਤੀ ਸੀ, ਕਿੰਨੀਆਂ ਔਖਾਂ ਸੌਖਾਂ ਨਾਲ ਪੜ੍ਹਾਈ ਮੈਂ, ਚੱਲ ਆਪਦੀ ਨੌਕਰੀ ਦੇ ਸਿਰ ਹੋ ਗਈ। ਹੁਣ ਸਾਰੀ ਉਮਰ ਜਵਾਕੜੀ ਕਿਸੇ ਤੋਂ ਹੱਥ ਤਾਂ ਨਹੀਂ ਅੱਡੂਗੀ। ਬਸ ਹੁਣ ਤਾਂ ਕੱਲਾ ਮਨਪ੍ਰੀਤ ਦਾ ਝੋਰ ਹੈਗਾ ਵੀ ਇਹ ਵੀ ਆਪਦੇ ਪੈਰਾਂ ਸਿਰ ਖੜੀ ਹੋ ਜੇ ਤੇ ਚੱਲ ਫਿਰ ਕਿਤੇ ਵਧੀਆ ਘਰ-ਬਾਰ ਟੋਲ ਕੇ ਆਪਾਂ ਇਹਦਾ ਵੀ ਵਿਆਹ ਕਰ ਦਈਏ।
ਸਹੀ ਗੱਲ ਹੈ ਚਾਚੀ। ਹਾਂ ਚਾਚੀ ਇਹ ਤਾਂ ਗੱਲ ਹੈ। ਨਾਲੇ ਜਿੱਥੇ ਆਪਣੀ ਮਨਪ੍ਰੀਤ ਐਡਮਿਸ਼ਨ ਲੈਣ ਨੂੰ ਕਹਿੰਦੀ ਆ ਨਾ, ਮੈਂ ਪਤਾ ਕਰਿਆ ਸੀਗਾ, ਬਹੁਤ ਚੰਗਾ ਕੋਚਿੰਗ ਸੈਂਟਰ ਆ, ਬਹੁਤ ਚੰਗਾ ਰਿਜ਼ਲਟ ਆਉਂਦਾ ਉਹਨਾਂ ਦਾ। ਪਰ ਹਾਂ ਭਾਈ ਉਹ ਕਹਿੰਦੇ ਜਵਾਕ ਸਾਡੇ ਹਿਸਾਬ ਨਾਲ ਚੱਲੇ, ਮੈਂ ਉੱਥੇ ਜਾ ਕੇ ਐਡਮਿਸ਼ਨ ਕਰਾਇਆਉਂਗਾ। ਤੇ ਨੌਕਰੀ ਤਾਂ ਕਹਿੰਦੇ ਜਮਾਂ ਵੱਟ ਤੇ ਪਈ ਆ ਉੱਥੇ ਲੱਗ ਕੇ।
ਤਾਂ ਹੀ ਤਾਂ ਪੁੱਤ ਨੂੰ ਜਵਾਕੜੀ ਨੂੰ ਮੈਂ ਜ਼ੋਰ ਪਾਇਆ ਸੀ, ਮੈਂ ਕਿਹਾ ਵੀ ਚੱਲ ਇਹਦੀ ਪੜ੍ਹਨ ਦੀ ਇੱਛਾ ਹੈਗੀ ਹੈ, ਕਿਤੇ ਇਹਦੇ ਚਿੱਤ ਚ ਆਏ ਨਾ ਜਾਵੇ ਵੀ ਮੇਰੀ ਮਾਂ ਨੇ ਘਰ ਦੇ ਔਖਾਂ ਕਰਕੇ ਮੈਨੂੰ ਪੜ੍ਹਾਇਆ ਨਹੀਂ ਹੈਗਾ। ਨਾਲੇ ਪੁੱਤ ਮੈਨੂੰ ਆਏਗਾ ਵੀ ਚੱਲ ਜੇ ਇਹ ਵਧੀਆ ਪੜ੍ਹ ਲਿਖ ਕੇ ਕਿਸੇ ਨੌਕਰੀ ਦੇ ਸਿਰ ਹੋ ਜੂ ਹੈ, ਚੱਲ ਇਹ ਚੰਗੇ ਦਿਨ ਇਹਦੇ ਪਿਓ ਨੇ ਤਾਂ ਦੇਖਣੇ ਨਹੀਂ ਸੀ, ਵੀ ਮੈਂ ਤਾਂ ਆਪਦੇ ਫਰਜ਼ ਪੂਰੇ ਕਰਾਂ। ਤਾਂ ਹੀ ਤਾਂ ਪੁੱਤ ਨੂੰ ਜਵਾਕੜੀ ਨੂੰ ਮੈਂ ਜ਼ੋਰ ਪਾਇਆ, ਮੈਂ ਕਿਹਾ ਕਿਤੇ ਇਹਦੇ ਚਿੱਤ ਚ ਆਏ ਨਾ ਜਾਵੇ ਵੀ ਮੇਰੀ ਮਾਂ ਨੇ ਔਖਾਂ ਸੌਖਾਂ ਕਰਕੇ ਮੈਨੂੰ ਪੜ੍ਹਾਇਆ ਨਹੀਂਗਾ, ਹਨਾ? ਤੇ ਚੱਲ ਭਈ ਆਏਗਾ ਵੀ ਹੁਣ ਤਾਂ ਆਪ ਭਾਵੇਂ ਨੂਣ ਨਾਲ ਰੋਟੀ ਖਾ ਲਈਏ, ਪਰ ਜਵਾਕੜੀ ਆਪਦੇ ਪੈਰਾਂ ਸਿਰ ਤੇ ਹੋ ਜੇ। ਇਹਦੇ ਪਿਓ ਨੇ ਤਾਂ ਚੰਗੇ ਦਿਨ ਨਹੀਂ ਦੇਖਣੇ ਸੀਗੇ। ਮੈਨੂੰ ਆਏਗਾ ਵੀ ਮੈਂ ਤਾਂ ਆਪਦੇ ਸਾਰੇ ਫਰਜ਼ ਪੂਰੇ ਕਰਾਂ ਪੁੱਤ, ਗਾਹਾਂ ਮੈਂ ਅੱਖਾਂ ਮੀਚ ਗਈ, ਮਗਰੋਂ ਮੇਰੀਆਂ ਜਵਾਕੜੀਆਂ ਤਾਂ ਨਹੀਂ ਕਿਸੇ ਦੇ ਹੱਥਾਂ ਕੰਨੀ ਝਾਕਣਗੀਆਂ, ਮੇਰੀ ਜਾਨ ਸੌਖੀ ਨਿਕਲ ਜੂ।
ਚਾਚੀ ਐਵੇਂ ਕਾਹਤੋਂ ਪੁੱਠੀ ਭਾਖਿਆ ਕੱਢਦੀ ਹੁੰਦੀ ਆ ਮੂੰਹ ਦੇ ਵਿੱਚੋਂ, ਸਾਰਾ ਕੁਝ ਠੀਕ ਹੋ ਜਾਊਗਾ। ਜਦੋਂ ਆਪਣੀ ਮਨਪ੍ਰੀਤ ਨੌਕਰੀ ਮਿਲ ਗਈ ਨਾ, ਚੰਗੇ ਦਿਨ ਆ ਜਾਣਗੇ ਆਪਣੇ।
ਬਸ ਪੁੱਤ ਤੇਰੇ ਬੋਲ ਸੁਲੱਖਣੇ ਹੋਣ, ਸਾਰੇ ਪਾਸੇ ਠੰਡੀ ਹਵਾ ਆਵੇ। ਬਸ ਹੁਣ ਕੱਲ ਨੂੰ ਜਾ ਕੇ ਨਾ ਮਨਪ੍ਰੀਤ ਦੀ ਐਡਮਿਸ਼ਨ ਕਰਾਏ।
ਓਹੋ ਚਾਚੀ, ਇਹ ਵੀ ਭਲਾ ਕੋਈ ਕਹਿਣ ਦੀ ਗੱਲ ਆ? ਮੈਂ ਆਪੇ ਜਾ ਕੇ ਐਡਮਿਸ਼ਨ ਕਰਾਉਂਗਾ, ਤੂੰ ਜਮਾ ਬੇਫਿਕਰ ਹੈ, ਠੀਕ ਹੈ ਨਾ?
ਚੱਲ ਪੁੱਤ, ਤੇਰੇ ਸਿਰ ਤੇ ਮੈਨੂੰ ਕਾਹਦਾ ਫਿਕਰ ਹੈਗਾ।
ਲੈ ਕੁਲਦੀਪ ਕੌਰੇ, ਤੇਰੇ ਕੋਲ ਅੱਜ ਦਾ ਹੀ ਦਿਨ ਹੈ, ਜੇ ਬਾਵੇ ਤੇ ਮਨਪ੍ਰੀਤ ਨੂੰ ਰੋਕ ਸਕਦੀ ਆਂ ਤਾਂ ਰੋਕ ਲੈ, ਕਿਉਂਕਿ ਜੇ ਸ਼ਰੀਕਣ ਦੀ ਧੀ ਲੱਗ ਪਈ ਨਾ ਨੌਕਰੀ ਕਰਨ, ਇਹ ਤਾਂ ਇੱਕ ਵਾਰੀ ਫਿਰ ਸਿਰ ਉੱਚਾ ਹੋ ਜਾਊਗਾ। ਮੈਨੂੰ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਰੋਕਣਾ ਪੈਣਾ, ਕੋਈ ਨਾ ਕੋਈ ਤਾਂ ਬਹਾਨਾ ਲਾਉਣਾ ਪਊਗਾ।